ਯਾਨੀ ਚੋਰ, ਹੈਲੋ ਹੈਲੋ ਹੈਲੋ, ਧੰਨ ਭਾਗ ਹਮਾਰੇ ਜੋ ਆਪ ਪਧਾਰੇ। Thank you ਵੀਰ ਜੀ, ਕੀ ਹਾਲ ਚਾਲ ਨੇ? ਕਿੱਦਾਂ ਵੀਰੇ, ਜਾਨੀ ਚੋਰ ਵੀਰੇ? ਹੈਲੋ ਜੀ, ਹੈਲੋ ਜੀ, ਹੈਲੋ ਜੀ। ਜਾਨੀ ਚੋਰ ਵੀਰੇ, ਤੂੰ ਤਾਂ ਸਿਆਣਾ ਹੋ ਗਿਆ ਸੀ, ਹੁਣ ਫਿਰ ਚੋਰੀਆਂ ਦਾ ਕੰਮ ਸ਼ੁਰੂ ਕਰ ਦਿੱਤਾ ਕਿ?
ਚਾਨਣ ਕਰੀ ਮਾੜਾ ਜਿਹਾ।
ਮੇਰੇ ਉਹ ਲਾਈਵ ਨਹੀਂ ਚੱਲਦਾ ਪਿਆ, ਹੁਣ ਨਹੀਂ ਹੋਣਾ ਚਾਨਣ ਇੱਥੇ। ਹੈਲੋ ਵੀਰੇ, ਕਿੱਥੇ ਮਰ ਗਈ ਸੀ? ਦੱਸ ਕੇ ਜਾਇਆ ਕਰ ਭੈਣੇ, ਦੱਸ ਕੇ ਜਾਇਆ ਕਰ। ਵੀਰੇ ਪੁੱਛ ਨਾ ਭਰਾ ਮੇਰਿਆ, ਇੰਨਾ ਕੁ ਘਰੇ ਬਿਜ਼ੀ ਹੋ ਗਏ ਸੀ ਨਾ, ਮਤਲਬ ਸਾਨੂੰ ਫੰਕਸ਼ਨ ਹੀ ਬਹੁਤ ਜ਼ਿਆਦਾ ਆ ਗਈ ਸੀ। ਤੇ ਮੈਂ ਲਾਈਵ ਆਉਂਦੀ ਸੀ ਵਿੱਚੋਂ ਵਿੱਚ, ਪਰ ਕੋਈ ਲਾਈਵ ਦੇ ਵਿੱਚ ਹੀ ਨਹੀਂ ਆਉਂਦਾ ਸੀ। ਦੋ ਕੁ ਮਿੰਟ ਆਉਂਦੀ ਸੀ, ਠੀਕ ਹੈ, ਪਰ ਕੋਈ ਲਾਈਵ ਦੇ ਵਿੱਚ ਹੀ ਨਹੀਂ ਆਉਂਦਾ ਸੀ। ਗੁਰਪ੍ਰੀਤ ਕੰਬੋਜ, ਹੈਲੋ ਦੀ, ਹੈਲੋ ਜੀ। ਅਹ ਮੈਨੂੰ ਲੱਗਿਆ ਕਿਤੇ ਮਰ ਗਈ। ਨਹੀਂ ਨਹੀਂ ਵੀਰੇ, ਮਰੀ ਮੁਰੀ ਨਹੀਂ, ਇੱਥੇ ਹੀ ਆ। ਕਈਆਂ ਨੂੰ ਮਾਰ ਕੇ ਮਰੂੰਗੀ, ਇੰਨੀ ਜਲਦੀ ਨਹੀਂ ਮਰਦੀ। ਕਿਵੇਂ ਗੱਗੂ? ਅ, ਦੋ ਮਿੰਟ ਕੋਈ ਲਾਈਵ ਹੁੰਦੀ ਆ? ਨਹੀਂ ਵੀਰੇ, ਦੋ ਮਿੰਟ ਲਾਈਵ ਤਾਂ ਨਹੀਂ ਹੁੰਦੀ ਗੀ। ਪਤਾ ਕੀ ਆ, ਮੈਂ ਨਾ ਹਮ, ਇਹ ਸੋਚ ਲਓ ਇੰਨੇ ਕੁ ਜ਼ਿਆਦਾ ਬਿਜ਼ੀ ਹੋ ਗਈ ਸੀ ਤੇ ਜਦੋਂ ਮੈਂ ਲਾਈਵ ਦੇ ਵਿੱਚ ਆਉਂਦੀ ਸੀ, ਕੋਈ ਦੋ ਮਿੰਟ ਪੰਜ ਮਿੰਟ ਚ ਆਉਂਦੇ ਨਹੀਂ ਗੇ, ਆਉਂਦਾ ਨਹੀਂ, ਫਿਰ ਆਪਾਂ ਕੱਟ ਦਿੰਦੇ ਸੀ। ਅ, ਵਧੀਆ, ਤੁਸੀਂ ਦੱਸੋ? ਮੈਂ ਵੀ ਵਧੀਆ। ਡਬਲ ਟੈਪ ਕਰਦੇ ਸਕਰੀਨ ਤੇ ਗੱਗੂ, ਅ, ਦੋ ਵਾਰ ਸਕਰੀਨ ਟੱਚ ਕਰ ਦੇ, ਲਾਈਕ ਕਰ ਦੇ ਲਾਈਵ ਨੂੰ। ਤੂੰ ਪੁੱਠੇ ਕੰਮ ਫਿਰ ਫੜ ਲਿਆ ਵਿਚੋਰਾ, ਤੂੰ ਤਾਂ ਸਿਆਣਾ ਬਣ ਗਿਆ ਸੀ, ਫਿਰ ਦੁਬਾਰਾ ਤੋਂ ਕਦੋਂ ਦਾ ਜਾਨੀ ਚੋਰ ਬਣ ਗਿਆ? ਸੱਚੀ ਭੈਣੇ, ਬਹੁਤ ਮਿਸ ਕਰ ਰਿਹਾ ਸੀ ਭੈਣੇ, ਸੱਚੀ। ਹਾਏ, thank you ਵੀਰੇ। ਵੀਰੇ ਮੈਂ ਸੱਚੀ, ਮੈਂ ਤੈਨੂੰ ਕਿੰਨੀ ਵਾਰੀ ਮੈਂ ਲਾਈਵ ਆਈ ਆ ਨਾ, ਮੈਂ ਤੈਨੂੰ ਲਿੰਕ ਵੀ ਭੇਜਿਆ ਉਸ ਦਿਨ ਸਪੈਸ਼ਲ, ਬਕਾਇਦਾ ਤੈਨੂੰ ਮੈਂ ਮੈਸੇਜ ਕੀਤਾ ਸੀ, ਠੀਕ ਹੈ ਵੀਰੇ, ਮੈਂ ਮਤਲਬ ਕਿ ਲਾਈਵ 'ਚ ਆ ਜਾਓ, ਪਰ ਤੁਸੀਂ ਕਿਹਾ ਮੈਂ ਰੋਟੀ ਖਾ ਕੇ ਆਂਦਾ, ਰੋਟੀ ਹੁਣ ਖਾਂਦੇ ਪਏ ਉਦੋਂ ਦੀ। ਬਹੁਤ ਦਿਨਾਂ ਬਾਅਦ ਸੱਚੀ ਵੀਰੇ ਮੈਂ ਲਾਈਵ ਹੋਈ ਹਾਂ ਸੱਚੀ, ਹਨਾ? ਕਿੰਨੇ ਦਿਨ ਹੋ ਗਏ, ਬਹੁਤ ਜ਼ਿਆਦਾ ਦਿਨ ਹੋ ਗਏ ਆ। ਹੁਣ ਡੇਲੀ ਆਇਆ ਕਰਨਾ ਆਪਾਂ ਲਾਈਵ। ਮੈਂ ਕਾਲ ਵੀ ਕਰੀ ਸੀ ਵੀਰੇ ਤੈਨੂੰ ਇੰਸਟਾ ਤੇ ਸੱਚੀ।
ਹੁਣ ਵੀ ਮੈਂ ਪੰਜ ਦਸ ਮਿੰਟ ਹੋ ਗਏ ਤੈਨੂੰ ਹੀ ਯਾਦ ਕਰ ਰਿਹਾ ਸੀ। ਸੱਚੀ? Thank you ਵੀਰੇ ਵਾਧੂ ਸਾਰਾ। ਚਲੋ ਕੋਈ ਤਾਂ ਹੈ ਜਿਹਨੇ ਮੈਨੂੰ ਵੀ ਯਾਦ ਕੀਤਾ। ਉਦੋਂ ਮੈਂ ਥਾਣੇ 'ਚ ਸੀਗਾ, ਕੋਈ ਕੇਸ ਹੋ ਗਿਆ ਸੀਗਾ। ਕਿਹਦੇ ਤੇ? ਕਿਹਦੇ ਤੇ ਕੇਸ ਹੋ ਗਿਆ? ਤੇਰੇ ਤੇ ਕੇ? ਕਿੱਥੇ ਫੜਿਆ ਗਿਆ ਸੀ ਚੋਰੀ ਕਰਦਾ? ਕੀ ਕੇਸ ਪੈ ਗਿਆ ਤੇਰੇ ਤੇ? ਬਿੱਲੀ ਵਾਲੀ ਵੀਡੀਓ ਲਾਈਕ ਕਰਕੇ ਆਇਆ। ਠੀਕ ਹੈ, ਠੀਕ ਹੈ। ਵੇਖ ਮੇਰਾ ਪਿਆਰ ਕਿੰਨਾ ਪਾਲਤੂ ਪੰਛੀਆਂ ਨਾਲ। ਵਧੀਆ ਲੱਗੀ ਸੀ ਨਾ ਬਿੱਲੀ ਵਾਲੀ ਵੀਡੀਓ? ਪਿਆਰੀ ਬੜੀ ਨਿੱਕੀ ਜਿਹੀ ਬਿੱਲੀ। ਵੀਰੇ, ਮੇਰੇ ਦੂਜੇ ਵਾਲੇ ਚੈਨਲ ਵੀ Subscribe ਕਰ ਲਓ। ਸਰਚ ਕਰ ਲਿਓ ਜੇ Mister and Missus Nagpal Kamboj channel, ਠੀਕ ਹੈ। ਉਹਦੇ ਉਹ ਤਾਂ ਫੈਕਟਰੀ 'ਚ ਤਿੰਨ ਕੁੜੀਆਂ ਨੇ ਪੈਸੇ ਕੱਢ ਲਏ ਸੀ। ਓਕੇ, ਠੀਕ ਹੈ, ਠੀਕ ਹੈ। ਤੇ ਫਿਰ ਵੀਰੇ ਉਹਨਾਂ ਦੇ ਕੇਸ 'ਚ ਗਿਆ ਸੀ। ਓਕੇ ਓਕੇ ਓਕੇ, ਠੀਕ ਹੈ। ਮੈਨੂੰ ਇੱਦਾਂ ਲੱਗਿਆ ਸ਼ਾਇਦ ਤੁਹਾਡੇ ਤੇ ਕੋਈ ਕੇਸ ਪੈ ਗਿਆ। ਵੀਰੇ, ਮੇਰੀ ਗੱਲ ਸੁਣੋ, ਇੱਕ ਨਾ ਮੇਰਾ ਦੂਸਰਾ ਚੈਨਲ ਹੈ Mister and Missus Nagpal Kamboj, please ਉਹ ਵੀ ਜ਼ਰੂਰ Subscribe ਕਰਿਓ, ਠੀਕ ਹੈ? ਤੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਿਓ। ਹੁਣ ਵੀ ਵੀਰੇ ਮੈਂ ਹੁਣੇ ਘਰੋਂ ਆਈ ਹਾਂ, ਅਸੀਂ ਸੁਬਾਹ ਦੇ ਫਾਜ਼ਿਲਕਾ ਗਏ ਹੋਏ ਹਾਂ, ਠੀਕ ਹੈ। ਆਣਾ ਜਸਟ ਮੈਂ ਹੁਣੇ ਘਰ ਆਣ ਕੇ ਤੇ ਮੈਂ ਮੋਬਾਈਲ ਹੀ ਚੱਕਿਆ, ਮੈਂ ਮੋਬਾਈਲ ਵੀ ਨਾਲ ਨਹੀਂ ਲੈ ਕੇ ਗਈ। ਹੋਰ ਦੱਸੋ?
ਇੱਕ ਚੈਨਲ ਦਾ ਸਕਸੈਸਫੁਲ ਕਰ ਲਾ। ਉਹ ਨਹੀਂ, ਉਹ ਵੀ ਤੁਸੀਂ ਗੱਲ ਸੁਣ ਲਓ ਵੇ ਭਰਾ, ਉਹ ਤਾਂ ਚੈਨਲ ਐਵੇਂ ਮੈਂ ਬੈਠੀ ਬੈਠੀ ਨੇ ਬਣਾ ਦਿੱਤਾ ਤੇ ਉਹਦੇ ਸਬਸਕ੍ਰਾਈਬਰ ਪਤਾ ਦਿਨਾਂ ਦੇ ਵਿੱਚ ਵੱਧ ਗਏ ਛੇ ਸੌ ਚੁਰੰਜਾ ਤੋਂ। ਉਹਦੇ 'ਚ ਇੱਕ ਵੀਡੀਓ ਵੀ ਨਾ ਉਹ ਤਿੰਨ ਲੱਖ ਤੱਕ ਪਹੁੰਚ ਗਈ, ਮਤਲਬ ਵਿਊਜ਼ ਤੱਕ। ਮੈਂ ਖੁਦ ਹੈਰਾਨ ਆ ਵੀ ਉਹ ਚੈਨਲ ਇੰਨੀ ਜਲਦੀ ਉਹ ਹੋ ਰਿਹਾ ਹੈ, ਹਨਾ, ਮਤਲਬ ਅੱਗੇ ਵੱਲ ਗਰੋ ਕਰ ਰਿਹਾ ਹੈ, ਠੀਕ ਹੈ। ਤੇ ਮੈਂ ਵੇਖ ਕੇ ਹੈਰਾਨ ਰਹਿ ਗਈ। ਚੱਲ ਸਬਸਕ੍ਰਾਈਬ ਤਾਂ ਕਰ ਲਿਓ ਜੇ, ਕੋਈ ਨਾ ਹੋ ਜਾਊਗਾ। ਹੁਣ ਆਪਾਂ ਬਸ ਡੇਲੀ ਲਾਈਵ ਆਇਆ ਕਰਨਾ, ਆਪਣੇ ਆਪ ਹੀ ਹੋ ਜਾਣਾ। ਜਾਨੀ ਚੋਰ, ਉਹ ਕਿਆ ਬਾਤ ਹੈ। ਸੀਰੀਅਸਲੀ ਵੀਰੇ, ਮਜ਼ਾਕ ਨਹੀਂ। ਤੁਸੀਂ ਉਹ ਨਾ ਆਈਡੀ ਚੈੱਕ ਕਰਿਓ ਮਾੜੀ ਜੀ, ਉਹਦੇ ਤੇ ਵਿਊਜ਼ ਦੇਖਿਓ, ਠੀਕ ਹੈ ਮੇਰੇ, ਕਿਉਂਕਿ ਇਹ ਆਈਡੀ ਤੇ ਅਜੇ ਤੱਕ ਨਾ ਮਤਲਬ ਵਿਊਜ਼ ਓਨੇ ਨਹੀਂ ਆ ਰਹੇ, ਹਨਾ। ਕਿਹੜਾ ਚੈਨਲ ਆ? ਸਰਚ ਕਰਿਓ mister and Missus Nagpal Kamboj, black colour 'ਚ ਲਿਖਿਆ ਹੋਇਆ ਆਊਗਾ, ਮਿਸਟਰ ਐਂਡ ਮਿਸਿਸ ਨਾਗਪਾਲ ਕੰਬੋਜ, ਤੇ ਉਹਦੇ ਛੇ ਸੌ ਤੋਂ ਸਾਢੇ ਛੇ ਸੌ ਤੋਂ ਪਲੱਸ ਸਬਸਕ੍ਰਾਈਬਰ ਆ। ਰੇਨੂ ਮਨਪ੍ਰੀਤ ਉਹ ਵੀ ਆ। ਇੰਸਟਾ ਤੇ ਪੇਜ ਭੇਜ ਦੇ। ਠੀਕ ਹੈ ਵੀਰੇ, ਇੰਸਟਾ ਤੇ ਕਰ ਦੂੰਗੀ ਸੈਂਡ ਤੁਹਾਨੂੰ। ਹੋਰ ਦੱਸੋ, ਰੋਟੀ ਵਗੈਰਾ ਖਾ ਲਈ ਕੇ? ਹੁਣ ਬਸ ਵੀਰੇ ਮੈਂ ਡੇਲੀ ਆਇਆ ਕਰਨਾ ਲਾਈਵ। ਬਸ ਨਾ ਅੱਗੇ ਨੂੰ ਵਿੱਚੋਂ ਥੋੜ੍ਹਾ ਜਿਹਾ ਇੰਨਾ ਕੁ ਜ਼ਿਆਦਾ ਬਿਜ਼ੀ ਹੋ ਗਏ ਨਾ, ਪੁੱਛੋ ਨਾ, ਕਿ ਮੇਰੇ ਕੋਲ ਨਾ ਮੂੰਹ ਧੋਣ ਦਾ ਵੀ ਟਾਈਮ ਨਹੀਂ ਹੈਗਾ ਸੀ। ਬਸ ਵੀਰਵਾਰ ਵੀਰੇ ਦੀ ਮੈਰਿਜ ਆ, ਚਾਚੂ ਦੇ ਮੁੰਡੇ ਦੀ, ਬਾਰ ਗਿਆਰਾਂ ਬਾਰਾਂ ਦਸੰਬਰ, ਦਸ ਗਿਆਰਾਂ ਬਾਰਾਂ ਦਸੰਬਰ ਨੂੰ ਬਿਜ਼ੀ ਆ। ਫਿਰ ਉਸ ਤੋਂ ਬਾਅਦ ਆਪਾਂ ਜਮੇ ਵਿਹਲੇ, ਫਿਰ ਆਦੀ ਮੈਰਿਜ ਤੇ ਬਿਜ਼ੀ ਹੋਵਾਂਗੇ। ਫਿਰ ਉਸ ਤੋਂ ਬਾਅਦ ਵਿਹਲੀ ਹਾਂ ਮੈਂ ਆਦੀ ਵਿਆਹ ਤੋਂ ਬਾਅਦ, ਮੁੜ ਕੇ ਫ੍ਰੀ ਫ੍ਰੀ ਹਾਂ। ਕਾਰਤੂਸ ਕਿੱਧਰ ਭੱਜਿਆ ਹੋਇਆ, ਉਹ ਨਹੀਂ ਆਇਆਗਾ। ਮੈਂ ਦੋ ਫੈਕਟਰੀ ਦੀਆਂ ਚਲਦਾ ਹੁਣ ਘਰਾਂ ਨੂੰ। ਮੈਂ ਤੇ ਫੈਕਟਰੀ ਦੀਆਂ ਕੀ ਵੀਰੇ, ਸਮਝੇ ਨਹੀਂ।
ਜਾਨੀ ਚੋਰ ਸਪੋਰਟਿੰਗ ਮੈਸੇਜ। ਮੈਨੂੰ ਸਮਝ ਨਹੀਂ ਆਈ ਵੀਰੇ ਆ ਕੀ ਬੋਲੇ। ਮੈਂ ਦੇ ਫੈਕਟਰੀ ਦੀਆਂ ਚੱਲਦਾ ਮੈਂ ਦੇ ਵਿਹਲੇ ਕਦੋਂ ਹੋਵੋਗੇ ਵੀਰੇ? Bye bye. ਚਲ ਠੀਕ ਹੈ ਵੀਰੇ, ਚਲ ਮੈਂ ਰਾਤ ਨੂੰ ਆਉਂਦੀ ਹਾਂ ਵੀਰੇ, ਠੀਕ ਹੈ ਲਾਈਵ। ਮੈਂ ਨਾ ਚਾਹ ਚੁ ਪੀ ਲਾਂ, ਮੈਂ ਅਜੇ ਕੁਛ ਨਹੀਂ ਖਾਧਾ ਪੀਤਾ ਗਿਆ, ਠੀਕ ਹੈ। ਮੈਂ ਰਾਤ ਨੂੰ ਆਉਂਦੀ ਹਾਂ ਲਾਈਵ, ਓਕੇ। ਤੁਸੀਂ ਕਰ ਲਓ ਉਹਨਾਂ ਨੂੰ ਕੰਮ, ਫ੍ਰੀ ਹੋ ਜਾਓ, ਠੀਕ ਆ।